ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਸੁਰਿੰਦਰਪਾਲ ਸਿੰਘ, ਮੇਰਾ ਪਿੰਡ ਸੰਦੋਆ ਹੈ, ਜੋ ਰੋਪੜ ਜ਼ਿਲ੍ਹੇ ਵਿੱਚ ਪੈਂਦਾ ਹੈ। ਸਭ ਤੋਂ ਪਹਿਲਾਂ ਮੈਂ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਜੋ ਵੀ ਨੌਕਰੀਆਂ ਦਿੱਤੀਆਂ ਹਨ, ਬੜੀ ਟਰਾਂਸਪੇਰੈਂਸੀ ਨਾਲ ਦਿੱਤੀਆਂ ਹਨ। ਮੈਂ ਪਿਛਲੇ 22 ਸਾਲ ਤੋਂ ਕੰਟਰੈਕਟ ਦੇ ਆਧਾਰ 'ਤੇ ਨੌਕਰੀ ਕਰ ਰਿਹਾ ਸੀ। ਹੁਣ ਪਿਛਲੇ ਸਮੇਂ ਦੌਰਾਨ ਜਦੋਂ ਸਰਕਾਰ ਨੇ ਮੈਡੀਕਲ ਲੈਬੋਰਟਰੀ ਟੈਕਨੀਸ਼ੀਅਨ ਦਾ ਪੋਸਟਾਂ ਕੱਢੀਆਂ ਤੇ ਉਸ ਵਿੱਚ ਮੈਂ ਰਿਟਨ ਪੇਪਰ ਦਿੱਤਾ ਤੇ ਨਾਲ ਹੀ ਮੈਨੂੰ ਸਰਕਾਰ ਵੱਲੋਂ ਤਜਰਬੇ ਦੇ ਨੰਬਰ ਵਧੀਆ ਢੰਗ ਨਾਲ ਦਿੱਤੇ ਗਏ ਤੇ ਹੁਣ ਮੇਰੀ ਪੋਸਟਿੰਗ ਸਿਵਲ ਹਸਪਤਾਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਈ ਹੈ। ਆਪਣੇ ਯੂਥ ਨੂੰ, ਪੰਜਾਬ ਦੇ ਯੂਥ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਸਰਕਾਰਾਂ ਨੌਕਰੀ ਕੱਢਦੀਆਂ ਹਨ, ਜਿੱਦਾਂ ਪੰਜਾਬ_ਸਰਕਾਰ ਨੌਕਰੀ ਤਾਂ ਕੱਢ ਰਹੀ ਹੈ, ਇਸ ਲਈ ਤੁਸੀਂ ਐਲੀਜੀਬਲ ਹੋਣ ਲਈ ਤੁਹਾਨੂੰ ਵੀ ਮਿਹਨਤ ਕਰਨੀ ਪੈਣੀ ਹੈ। ਮੈਂ ਇਸ ਉਮਰ ਵਿੱਚ ਆ ਕੇ, 42 ਸਾਲ ਦੀ ਉਮਰ ਵਿੱਚ ਆ ਕੇ ਟੈਸਟ ਦਿੱਤਾ। ਮੈਨੂੰ ਕਿਸੇ ਕੋਈ ਗੱਲ ਪਿੰਚ ਕਰ ਗਈ ਤੇ ਤੂੰ ਕੰਟਰੈਕਟ ਤੇ ਜੋਬ ਕਰ ਰਿਹਾ। ਮੈਂ 15 ਤੋਂ 20 ਦਿਨ ਦਿਨ ਰਾਤ ਇੱਕ ਕਰਕੇ ਨਵੇਂ ਬੱਚਿਆਂ ਦੇ ਵਿੱਚ ਟੈਸਟ ਕਲੀਅਰ ਕਰਕੇ ਮੈਰਿਟ ਵਿੱਚ ਆਇਆ। ਮੈਂ ਇਸੇ ਕਰਕੇ ਮੈਂ ਕਹਿੰਦਾ ਵੀ ਪੜ੍ਹਾਈ ਦਾ ਕੋਈ ਉਮਰ ਨਹੀਂ ਹੈ, ਕੋਈ ਸੀਮਾ ਨਹੀਂ ਹੈ। ਤੁਸੀਂ ਆਪਣੇ ਲਕਸ਼ ਨੂੰ ਲੈ ਕੇ ਚੱਲੋ। ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਕਿਸੇ ਵੀ ਉਮਰ ਵਿੱਚ ਕਦੇ ਵੀ ਕਰ ਸਕਦੇ ਹੋ। ਜਿਹੜੀ ਕੰਟਰੈਕਟ ਦੀ ਨੌਕਰੀ ਹੁੰਦੀ ਆ, ਉਹ ਬਹੁਤ ਔਖਾ ਟਾਈਮ ਹੰਢਾਇਆ ਅਸੀਂ, ਕਿਉਂਕਿ ਹਰ ਕੋਈ ਸਾਨੂੰ ਟਾਰਗੇਟ ਕਰਦਾ ਸੀਗਾ। ਕੰਮ ਭਾਵੇਂ ਅਸੀਂ ਰੈਗੂਲਰ ਨਾਲੋਂ ਵੱਧ ਕਰਦੇ ਸੀਗੇ। ਤੇ ਦੁਬਾਰੇ ਮੈਂ ਫੇਰ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ ਜੀ।